ਪੂਰੇ ਪੰਜਾਬ ਭਰ ਦੇ ਵਿੱਚ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਹੀ ਸਾਹਮਣੇ ਆ ਰਹੀਆਂ ਹਨ। ਇਸ ਦੇ ਦੌਰਾਨ ਪੰਜਾਬ ਪੁਲਿਸ ਵੱਲੋਂ ਵੀ ਲਗਾਤਾਰ ਹੀ ਆਪਣਾ ਸ਼ਿਕੰਜਾ ਕੱਸਿਆ ਹੋਇਆ ਹੈ। ਉਸੇ ਹੀ ਲੜੀ ਦੇ ਤਹਿਤ ਜ਼ਿਲ੍ਹਾ ਫਰੀਦਕੋਟ ਦੇ ਅੰਦਰ ਹੋ ਰਹੀਆਂ ਵਾਰਦਾਤਾਂ ਨੂੰ ਨੱਥ ਪਾਉਣ ਦੇ ਲਈ ਲਗਾਤਾਰ ਹੀ ਸ਼ੱਕੀ ਵਿਅਕਤੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਸਬੰਧ ਵਿੱਚ ਅੱਜ ਜ਼ਿਲ੍ਹਾ ਫਰੀਦਕੋਟ ਦੇ ਡੀਐਸਪੀ ਜਤਿੰਦਰ ਕੁਮਾਰ ਦੀ ਅਗਵਾਈ ਦੇ ਹੇਠ ਥਾਣਾ ਸਿਟੀ ਕੋਟਕਪੂਰਾ ਪੁਲਿਸ ਵੱਲੋਂ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਚਾਰ ਦੋਸ਼ੀਆਂ ਨੂੰ ਕਾਬੂ ਕਰਨ ਦਾ ਦਾਅਵਾ ਐਸਪੀ ਇਨਵੈਸਟੀਗੇਸ਼ਨ ਸੰਦੀਪ ਕੁਮਾਰ ਵਡੇਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਕੀਤਾ ਗਿਆ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਦੋਸ਼ੀਆਂ ਪਾਸੋਂ ਖੋਹ ਕੀਤਾ ਗਿਆ ਮੋਬਾਈਲ ਫੋਨ ਅਤੇ ਮੋਟਰਸਾਈਕਲ ਅਤੇ ਖੋਹ ਕਰਨ ਸਮੇਂ ਵਰਤਿਆ ਜਾਣ ਵਾਲਾ ਕਾਪਾ ਵੀ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਦੋਸ਼ੀਆਂ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹਨ।
ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਮੁਕਤ ਪੰਜਾਬ, ਉਸ ਦੇ ਸੰਦਰਭ ਵਿੱਚ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦੀ ਪਕੜ ਤੇ ਸੁਥਰਾ ਐਟਮੋਸਫੇਅਰ ਦੇਣ ਦੇ ਵਿੱਚ ਮਿਤੀ ਵੀਹ ਛੇ ਨੂੰ ਇੱਕ ਦਿਨ ਦੇ ਵਕਤ ਕੋਟਕਪੂਰਾ ਤੋਂ ਮੋਟਰਸਾਈਕਲ ਦੀ ਸਨੈਚਿੰਗ ਹੋਈ ਸੀ। ਪਲਾਟੀਨਾ ਮੋਟਰਸਾਈਕਲ ਸੀਗਾ, number P B seven nine A two six nine five। ਤੋਂ ਇਹ ਦੋ ਬੰਦਿਆਂ ਨੇ ਕਾਪਾ ਦਿਖਾ ਕੇ ਮੋਟਰਸਾਈਕਲ ਖੋਹਿਆ ਸੀ। ਤੋਂ ਉਹਦੇ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਡੀਐਸਪੀ ਸਬ ਡਿਵੀਜ਼ਨ ਜਤਿੰਦਰ ਚੋਪੜਾ ਤੇ ਉਹਨਾਂ ਦੀ ਟੀਮ ਨੇ ਇਹ ਦੋਸ਼ੀਆਂ ਨੂੰ ਕਾਬੂ ਕੀਤਾ। ਇਹਦੇ ਹੀ ਚੱਲਦਿਆਂ ਇਸੇ ਹੀ ਗੈਂਗ ਨੇ ਇੱਕ ਮੋਬਾਈਲ ਖੋਹ ਦੀ ਖੋਹ ਕੀਤੀ ਕੱਲ੍ਹ। ਤੋਂ ਇਹਨਾਂ ਨੇ ਪ੍ਰੋਮਪਟ ਐਕਸ਼ਨ ਕਰਦਿਆਂ ਇਹ ਦੋਨੋਂ ਵਾਰਦਾਤਾਂ ਜਿਹੜੀਆਂ ਕਿ ਸਿਟੀ ਕੋਟਕਪੂਰੇ ਦੇ ਏਰੀਏ 'ਚ ਹੋਈਆਂ ਸੀ, ਇਹਨਾਂ ਨੂੰ ਬੰਦਿਆਂ ਨੂੰ ਦੀ ਧਰਪਕੜ ਪਕੜ ਕਰਕੇ ਔਰ ਇਹ ਦੋਨੋਂ ਮੁਕੱਦਮੇ ਟਰੇਸ ਕੀਤੇ ਆ, ਜਿਹਦੇ 'ਚ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਤੇਈ ਛੇ ਪੱਚੀ ਦਾ ਔਰ ਇੱਕ ਸੌ ਅਠਤਾਲੀ ਚੌਵੀ ਛੇ ਪੱਚੀ ਦਾ, ਦੋਨਾਂ ਦਾ ਸਮਾਧਾਨ ਹੋ ਗਿਆ, ਬੰਦੇ ਅਰੈਸਟ ਹੋ ਗਏ। ਇਹਦੇ ਵਿੱਚ ਜਿਹੜਾ ਮੇਨ ਕਲਪਰੇਟ ਹੈ, ਜਿਹਦਾ ਨਾਮ ਗੁਰਪ੍ਰੀਤ ਏਲੀਅਸ ਭੀਮਾ, ਇਹ ਦੋਨਾਂ ਹੀ ਮੁਕੱਦਮਿਆਂ ਵਿੱਚ ਇਨਵੋਲਵ ਹੈ ਔਰ ਮੇਜਰ ਇਹੀ ਹੈ। ਔਰ ਇਹਦਾ ਜਿਹੜਾ ਬੈਕਗ੍ਰਾਉਂਡ ਪ੍ਰੀਵੀਅਸ ਹੈ, ਇਹਦੇ ਤੇ ਆਲਰੇਡੀ ਸਾਡੇ ਕੋਲ ਜਿਹੜਾ ਇਹਦਾ ਕੱਢਿਆ ਹੈ ਤੇ ਤਿੰਨ ਮੁਕੱਦਮੇ ਦਰਜ ਹਨ।
ਤੋ ਇਹ ਇੱਕ ਅੱਛਾ ਕੋਟਕਪੂਰਾ ਸਬ ਡਿਵੀਜ਼ਨ ਦਾ ਕੰਮ ਹੈ। ਤੋ ਇਹਦੇ ਚੱਲਦਿਆਂ ਹੀ ਅਸੀਂ ਵਿਦ ਵੈਪਨ ਤੇ ਇਹਨਾਂ ਕੋਲ ਜੋ ਇਹਨਾਂ ਨੇ ਖੋਹ ਕੀਤਾ ਸੀ ਪਲਾਟੀਨਾ ਮੋਟਰਸਾਈਕਲ ਪਲੱਸ ਮੋਬਾਈਲ, ਉਹ ਬਰਾਮਦ ਕਰ ਲਿਆ।
ਸਰ, ਇਹ ਕਿੱਥੇ ਕਿੱਥੇ ਘਟਨਾਵਾਂ ਨੂੰ ਅੰਜਾਮ ਦਿੱਤਾ ਸੀ?
ਇਹ ਜਿਹੜਾ ਮੋਟਰਸਾਈਕਲ ਦੀ ਖੋਹ ਕੀਤੀ ਹੈ ਤੇ ਜੈਤੋ ਰੋਡ ਕੋਟਕਪੂਰਾ ਤੋਂ ਇਹਨਾਂ ਨੇ ਮੋਟਰਸਾਈਕਲ ਖੋਹਿਆ ਸੀ ਔਰ ਦਿਨ ਦੇ ਵਕਤ ਹੀ ਇਹ ਮੋਟਰਸਾਈਕਲ ਨੂੰ ਖੋਹਿਆ ਸੀ। ਔਰ ਜਿਹੜਾ ਇਹ ਕੱਲ੍ਹ ਦੀ ਵਾਰਦਾਤ ਹੈ ਮੋਬਾਈਲ ਖੋਹ ਦੀ, ਇਹ ਵੀ ਕੋਟਕਪੂਰਾ ਸਿਟੀ ਦੇ ਹੋਈ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਇਹਨਾਂ ਦੇ ਹੋਰ ਵੀ ਕੋਈ ਵਾਰਦਾਤ ਸਾਹਮਣੇ ਆਈ ਹੈ ਜਾਂ ਕੋਈ ਨਾਲ ਦਾ ਸਾਥੀ ਕੋਈ?
ਉਹ ਹੁਣ ਇਹਦੇ ਨਾਲ ਬੇਸਿਕਲੀ ਗੁਰਪ੍ਰੀਤ ਭੀਮਾ ਜਿਹੜਾ ਹੈਗਾ, ਇਹ ਨਾ ਗੈਂਗ ਮੁੰਡਿਆਂ ਨੂੰ ਵਰਤ ਜਾਂਦਾ ਹੈਗਾ, ਫਿਰ ਜੋੜਦਾ ਹੈ। ਮੁੰਡੇ ਜੁਵੇਨਾਈਲ ਇਹਨਾਂ ਦੇ ਨਾਲ ਦੋ ਲੜਕੇ ਆ, ਇਹਨਾਂ ਦਾ ਨਾਮ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕੀਤਾ, ਨਾ ਹੀ ਉਹ ਕਾਨੂੰਨੀ ਸਾਨੂੰ ਅਖਤਿਆਰ ਹੈ ਉਹਨਾਂ ਦਾ ਨਾਮ ਲਿਆ ਜਾਵੇ। ਤੋ ਇਹ ਬੇਸਿਕਲੀ ਇਹ ਇਹਦਾ ਪ੍ਰੀਵੀਅਸ ਸਟੋਰੀ ਵੀ ਇਹੀ ਹੈ ਕਿ ਇਹਨੇ ਜਰਾਇਮ ਪੇਸ਼ਾ ਹੈ। ਇਹਨੇ ਪਹਿਲੇ ਵੀ ਤਿੰਨ ਮੁਕੱਦਮੇ ਦਾ ਦੋਸ਼ੀ ਹੈ। ਕੋਟਕਪੂਰਾ 'ਚ ਹੀ ਇਹਦੇ ਤੇ ਮੁਕੱਦਮਾ ਨੰਬਰ ਇੱਕ ਸੌ ਤਰਿਆਨਵੇਂ, ਸੈ ਮੁਕੱਦਮਾ ਨੰਬਰ ਸੈਂਤੀ ਔਰ ਮੁਕੱਦਮਾ ਨੰਬਰ ਦੋ ਸੌ ਵੱਖ-ਵੱਖ ਧਾਰਾਵਾਂ 'ਚ ਦਰਜ ਆ। ਤੋ ਤਹਿਕੀਕਾਤ ਕੀਤੀ ਜਾ ਰਹੀ ਹੈ ਨਾ, ਫਰਦਰ ਇਨਵੈਸਟੀਗੇਸ਼ਨ 'ਚ ਅਗਰ ਕੋਈ ਖੁਲਾਸਾ ਹੁੰਦਾ ਤਾਂ ਉਹ ਤੁਹਾਨੂੰ ਅਵੇਅਰ ਕੀਤਾ ਜਾਏਗਾ।
ਜਿਵੇਂ ਹੁਣ ਤੁਸੀਂ ਰਿਮਾਂਡ ਰਿਮਾਂਡ ਤੋਂ
ਸਰ, ਇੱਕ ਲਗਾ
ਹਾਂਜੀ, ਹਾਂ, ਹੁਣ ਇਹਨਾਂ ਦਾ ਰਿਮਾਂਡ ਅਸੀਂ ਲਵਾਂਗੇ, ਕੋਰਟ ਦੇ ਅੱਜ ਪੇਸ਼ ਕਰਾਂਗੇ।
ਬਾਅਦ ਇਨਵੈਸਟੀਗੇਸ਼ਨ ਕਰੋਗੇ?
ਤੋ ਸਾਡੀ ਇਹ ਕੋਟਕਪੂਰਾ ਸਬ ਡਿਵੀਜ਼ਨ ਔਰ ਐਸਐਚਓ ਸਦਰ ਸਿਟੀ ਦੀ ਅੱਛੀ ਕਾਰਗੁਜ਼ਾਰੀ।
ਇਨਵੈਸਟੀਗੇਸ਼ਨ ਦੇ ਵਿੱਚ ਲੱਗਦਾ ਕੋਈ ਕੋਈ ਵੱਖਰਾ ਕੋਈ ਨਾ ਕੋਈ।
ਹਾਂ, ਡੈਫੀਨੇਟਲੀ ਜੀ, ਕਿਉਂਕਿ ਇਹ ਜਿਹੜਾ ਲੜਕਾ ਹੈ ਗੁਰਪ੍ਰੀਤ ਭੀਮਾ, ਇਹਦੇ ਨਾਲ ਇੱਕ ਜਿਹੜਾ ਅਰੈਸਟ ਕੀਤਾ ਲਵਪ੍ਰੀਤ, ਇਹ ਗੁਰਪ੍ਰੀਤ ਜਿਹੜਾ ਮਾਸਟਰਮਾਈਂਡ ਹੈ ਔਰ ਇਹ ਅੱਗੇ ਵੀ ਹੈਬਚੁਅਲ ਹੈ। ਇਹਦੇ ਤੇ ਤਿੰਨ ਮੁਕੱਦਮੇ ਆ। ਹੋਰ ਇਹਨੇ ਕਿਹੜੀਆਂ ਕਿਹੜੀਆਂ ਵਾਰਦਾਤ ਕੀਤੀਆਂ ਕੋਈ ਨਾਲ ਦੇ, ਕਿਉਂਕਿ ਸਿਟੀ ਦਾ ਵੀ ਕੋਈ ਵਾਰਦਾਤਾਂ ਹੈਗੀਆਂ ਜਿਹੜੀਆਂ ਅਜੇ ਅਸੀਂ ਲੱਗੇ ਹੋਏ ਤਹਿਕੀਕਾਤ ਕਰਨ, ਕੁਝ ਹੋਰ ਵੀ ਅਗਾਂਹ ਕਲੂ ਮਿਲ ਸਕਦੇ।
ਸਰ, ਇੱਕ ਲਗਾਤਾਰ ਹੀ ਸਾਹਮਣੇ ਆ ਰਹੀਆਂ ਵਾਰਦਾਤਾਂ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਚਾਓ?
ਬੜਾ ਸਿੱਧਾ ਜਿਹਾ ਸਰਕਾਰ ਦਾ ਮੈਂ ਦੱਸਦਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਫ੍ਰੀ ਪੰਜਾਬ। ਤੋਂ ਅਸੀਂ ਪਾਬੰਦ ਹਾਂ, ਅਸੀਂ ਇਸ ਗੱਲ ਦੇ ਵਚਨਬੱਧ ਹਾਂ, ਫਰੀਦਕੋਟ ਪੁਲਿਸ ਇਸ ਗੱਲ ਦੀ ਵਚਨਬੱਧ ਹੈ ਕਿ ਵਧੀਆ ਐਟਮੋਸਫੇਅਰ, ਸਾਫ਼ ਸੁਥਰਾ ਐਟਮੋਸਫੇਅਰ, ਕ੍ਰਾਈਮ ਫ੍ਰੀ ਐਟਮੋਸਫੇਅਰ ਦਿੱਤਾ ਜਾਵੇ।